ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸ਼ੋਅ ਕੁਆਲਿਟੀ ਸਪੌਟਲੈਸ ਨੁਕਰੀ ਬਛੇਰੀ ਦਿਖਾਉਣੀ ਆ, ਜਿਹੜੀ ਬਾਈ ਵਰਗਿਆਂ ਨੇ ਸੇਲ ਕਰਨੀ ਆ। ਬੱਚੀ ਰਿੰਗਾਂ ਦੇ ਵਿੱਚ ਲੱਗਣ ਵਾਲੀ ਆ, ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ, ਖੜਨੀ ਕਰਨੀ ਇਹਦੀ ਬੜੀ ਚੰਗੀ ਆ। ਕੋਈ ਇਹਨੂੰ ਸਪੈਸ਼ਲ ਟ੍ਰੇਨਿੰਗ ਦੇਣ ਦੀ ਲੋੜ ਨਹੀਂ ਖੜਾਉਣ ਵਾਸਤੇ ਜਾਂ ਸ਼ੋਅ ਕਰਾਉਣ ਵਾਸਤੇ, ਬੱਚੀ ਆਪਦੇ ਆਪ ਹੀ ਸ਼ੋਅ ਬਹੁਤ ਕਰਦੀ ਆ। ਇੱਕ ਇਹਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਦਿਲਸ਼ੇਰ ਕਾਕੀ ਦੀ ਪੋਤੀ ਆ ਇਹ ਤੇ ਚੈਂਪੀਅਨ ਨੁਕਰੇ ਘੋੜੇ ਮਹਾਰਾਣੇ ਦੀ ਧੀ ਆ, ਜਿਹੜਾ ਸੰਧੂ ਸਟੱਡ ਫਾਰਮ ਵਾਲਿਆਂ ਕੋਲੇ ਆ। ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰੋ ਬੱਚੀ ਨੂੰ, ਖੜਨੀ ਕਰਨੀ ਤਾਂ ਮੈਂ ਤੁਹਾਨੂੰ ਦੱਸਤਾ, ਤੇ ਬਾਕੀ ਕੰਨ ਇਹਦਾ ਸ਼ੌਕੀਨ ਕੁੰਡੀ ਵਾਲਾ, ਮੂੰਹ ਬੜਾ ਪਤਲਾ ਗਾ, ਗੁਲਾਬੀਪਣ ਬੜਾ, ਲੈਂਥ ਚੈੱਕ ਕਰੋ। ਕਈ ਭਰਾਵਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਯਾਰ ਆਪਾਂ ਸਾਫ਼ ਸੁਥਰੀ ਬੱਚੀ ਖਰੀਦਣੀ ਆ, ਜਿਹਨੂੰ ਰਿੰਗਾਂ ਦੇ ਵਿੱਚ ਵੀ ਲਾ ਸਕੀਏ ਤੇ ਘਰੇ ਸ਼ੌਂਕ ਨਾਲ ਪਾਲ ਕੇ ਅੱਗੇ ਤਿਆਰ ਕਰਕੇ ਘੋੜੀ ਬਣਾ ਕੇ ਆਪਾਂ ਬਰੀਡਿੰਗ ਵੀ ਕਰਾ ਸਕੀਏ, ਚੰਗੇ ਖਾਨਦਾਨ ਦੀ ਹੋਵੇ, ਤਾਂ ਐਸ ਵੀਡੀਓ ਕੰਨੀ ਗੌਰ ਕਰ ਲਿਓ, ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ। ਤੇ ਜਿਹੜਾ ਪਿੰਡ ਆ ਬਾਈ ਦਾ ਭੈਣੀ ਫੱਤਾ ਗਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ। ਬਰਨਾਲੇ ਤੇ ਮਾਨਸਾ ਵਾਲਾ ਜਿਹੜਾ ਮੇਨ ਰੋਡ ਆਗਾ, ਉਹਦੇ ਸੈਂਟਰ ਜੇ 'ਚ ਪਿੰਡ ਪੈਂਦਾ ਇਹ। ਬਰਨਾਲੇ ਤੋਂ ਵੀ 28-30 ਕੁ ਕਿਲੋਮੀਟਰ ਆ ਤੇ ਇੰਨਾ ਕੁ ਮਾਨਸਾ ਤੋਂ ਪੈਂਦਾ। 4-5 ਕਿਲੋਮੀਟਰ ਰੋਡ ਤੋਂ ਪਾਸੇ ਹਟਵਾਂ ਪਿੰਡ ਆ ਦੋਸਤੋ। ਤੇ ਨੰਬਰ ਬਾਈ ਕੁਲਵਿੰਦਰ ਦਾ ਨੋਟ ਕਰ ਲਓ, 95921-01291। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਦੇ ਪਿੰਡ ਜਾ ਕੇ ਭੈਣੀ ਫੱਤੇ ਬਛੇਰੀ ਦੇਖ ਕੇ ਖਰੀਦ ਸਕਦਾ। ਹਾਂ, ਜੇ ਕਿਸੇ ਭਰਾ ਨੇ ਤਸੱਲੀ ਕਰਨੀ ਹੋਈ ਤਾਂ ਤੁਸੀਂ ਬੱਚੀ ਨੂੰ ਨਵ੍ਹਾ ਕੇ ਵੀ ਦੇਖ ਸਕਦੇ ਹੋ। ਇੱਕ ਵੀ ਸਪੌਟ ਤੁਹਾਨੂੰ ਇਹਦੇ ਪਿੰਡੇ ਦੇ ਉੱਤੇ ਥਿਆਉਣਾ ਨਹੀਂ ਆ। ਇਹਦੀ ਮਾਂ ਦੇਖੋ ਤੁਸੀਂ, 62-63 ਇੰਚ ਹਾਈਟ ਦੀ, ਖੁੱਲ੍ਹੀ ਬਾਡੀ ਦੀ ਸਜਾਫ ਘੋੜੀ ਆ। ਬਾਈ ਨੇ ਇੱਕੋ ਹੀ ਘੋੜੀ ਇਹ ਰੱਖੀ ਵੀ ਆ ਤੇ ਇਹ ਤੋਂ ਹੀ ਬਰੀਡਿੰਗ ਕਰਾ ਕੇ ਅੱਗੇ ਬੱਚਾ ਬੁੱਚਾ ਸੇਲ ਕਰ ਲੈਂਦਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਵੀ ਇਸ ਘੋੜੀ ਦੇ ਜਿਹੜੀ ਪਹਿਲਾਂ ਵਾਲੇ ਸੂਏ ਦੀ ਬਛੇਰੀ ਆ, ਜਾਣੀ ਕਿ ਐਸ ਬਛੇਰੀ ਦੀ ਜਿਹੜੀ ਭੈਣ ਆ, ਉਹ ਵੀ ਮਹਾਰਾਣੇ ਦੀ ਆ, ਉਹ ਵੀ ਬਾਈ ਦੇ ਘਰੇ ਹੀ ਖੜ੍ਹੀ ਆ, ਵੇਚੀ ਨਹੀਂ ਹਜੇ। ਤੇ ਜੇ ਕਿਸੇ ਭਰਾ ਦਾ ਉਹਦਾ ਵਿਚਾਰ ਬਣਦਾ ਹੋਇਆ ਲੈਣ ਦਾ, ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਦੇਤਾ, ਕੁਲਵਿੰਦਰ ਸਿੰਘ ਬਾਈ ਦਾ ਨਾਂ ਗਾ, ਭੈਣੀ ਫੱਤਾ ਪਿੰਡ ਆ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਛੇਰੀ ਖਰੀਦਣਾ ਚਾਹੁੰਦਾ ਹੋਇਆ ਜਾਂ ਇਦੂੰ ਪਹਿਲਾਂ ਵਾਲੇ ਸੂਏ ਦੀ ਇਹਦੀ ਜਿਹੜੀ ਭੈਣ ਆ, ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਫੋਟੋਆਂ ਆਪਾਂ ਵਿੱਚ ਹੀ ਲਾਤੀਆਂ ਤੇ ਨੰਬਰ ਬਾਈ ਦਾ ਨੋਟ ਕਰ ਲਓ, 95921-01291।